ਸ਼ੇਅਰ ਬਾਜ਼ਾਰ ਦੇ ਵਿੱਚ ਅਸੀਂ ਪੈਸਾ ਲਾ ਦਈਏ ਤੇ ਕੁਝ ਕੁ ਸਾਲਾਂ ਬਾਅਦ ਸਾਡਾ ਜਿਹੜਾ ਪੈਸਾ ਦੁੱਗਣਾ, ਚੌਗਣਾ, 10 ਗੁਣਾ, 20 ਗੁਣਾ, 100 ਗੁਣਾ ਹੋ ਜਾਊਗਾ। ਇੱਕ pizza.com ਨਾਮ ਦੀ ਵੈਬਸਾਈਟ ਡੋਮੇਨ ਨੇਮ ਸੀਗਾ ਤੇ ਕਿਸੇ ਬੰਦੇ ਨੇ ਉਹਨੂੰ 1992-93 ਵਿੱਚ ਉਦੋਂ ਜਦੋਂ ਸ਼ੁਰੂ ਹੋਇਆ ਕੰਮ ਵੈਬਸਾਈਟ ਉਦੋਂ ਖਰੀਦ ਕੇ ਰੱਖ ਲਿਆ, ਉਹਨੇ ਖਣੀ ਕਿੰਨੇ ਮਿਲੀਅਨ ਡਾਲਰ ਦਾ ਉਹਨੂੰ ਬਾਅਦ ਚ ਵੇਚਿਆ। ਮਰਸੀਡੀਜ਼ ਰੇਂਜ ਰੋਵਰ ਦੇ ਵਿੱਚ ਤੇ ਐਪਲ ਦੇ ਵਿੱਚ ਫਰਕ ਇਹ ਆ ਕਿ ਐਪਲ ਬਣਾਉਂਦੀ 20,000 ਚ ਆ, ਵੇਚਦੀ ਵੀ ਲੱਖ ਚ ਆ ਤੇ ਕੁਆਂਟੀਟੀ ਵੀ ਸਵਿਫਟ ਵਾਂਗੂ ਬਹੁਤ ਜ਼ਿਆਦਾ ਮਾਤਰਾ 'ਚ ਵੇਚਦੀ ਆ। ਤਾਂ ਕਰਕੇ ਜਿਨ੍ਹਾਂ ਲੋਕਾਂ ਨੇ ਸ਼ੁਰੂਆਤੀ ਤੌਰ ਦੇ ਵਿੱਚ ਐਪਲ ਦੇ ਵਿੱਚ ਪੈਸਾ ਲਗਾਇਆ ਸੀ, ਉਹਨਾਂ ਦਾ ਪੈਸਾ ਕਈ ਹਜ਼ਾਰ ਗੁਣਾ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ SPEAKER SINGH ULO page ਦੇ ਉੱਪਰ ਤੇ ਤੁਹਾਨੂੰ ਪਤਾ ਕਿ ਅਸੀਂ ਇਸ ਪੇਜ ਉੱਤੇ PUNJABI ਭਾਸ਼ਾ ਦੇ ਵਿੱਚ ਤੁਹਾਨੂੰ ਐਜੂਕੇਸ਼ਨ ਦਿੰਦੇ ਆ, FINANCIAL EDUCATION ਦਿੰਦੇ ਆ, ਜਿੱਥੇ ਤੁਸੀਂ ਫਾਈਨੈਂਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਸਿੱਖ ਸਕਦੇ ਹੋ, ਸਟਾਕ ਮਾਰਕੀਟ ਸਿੱਖ ਸਕਦੇ ਹੋ, ਮਿਊਚੁਅਲ ਫੰਡ ਸਿੱਖ ਸਕਦੇ ਹੋ। ਤਾਂ ਚੈਨਲ ਨੂੰ ਸਬਸਕ੍ਰਾਈਬ ਪਹਿਲਾਂ ਜ਼ਰੂਰ ਕਰ ਲਓ। ਅੱਜ ਜਿਹੜੀ ਗੱਲਬਾਤ ਕਰਨੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ ਉਹਨਾਂ ਲੋਕਾਂ ਵਾਸਤੇ ਜਿਹੜੀ ਇਹ ਗੱਲ ਸੋਚਦੇ ਆ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਅਸੀਂ ਪੈਸਾ ਲਾ ਦਈਏ ਤੇ ਕੁਝ ਕੁ ਸਾਲਾਂ ਬਾਅਦ ਸਾਡਾ ਜਿਹੜਾ ਪੈਸਾ ਦੁੱਗਣਾ, ਚੌਗਣਾ, 10 ਗੁਣਾ, 20 ਗੁਣਾ, 100 ਗੁਣਾ ਹੋ ਜਾਊਗਾ। ਦੇਖੋ, ਜਿਹੜੇ ਸ਼ੇਅਰ ਦੇ ਵਿੱਚ ਤੁਸੀਂ ਪੈਸਾ ਲਾਓਗੇ ਜਿਹੜਾ ਦੁੱਗਣਾ, ਤਿੱਗਣਾ, ਚੌਗਣਾ, 10 ਗੁਣਾ, 100 ਗੁਣਾ ਹੋਊਗਾ, ਉਸ ਸ਼ੇਅਰ ਨੂੰ ਕਹਿੰਦੇ ਆ multi bagger stock. Multi bagger ਦਾ ਮਤਲਬ ਹੁੰਦਾ ਕਿ ਕਈ ਵਾਰ ਗੁਣਾ ਹੋਣ ਵਾਲਾ ਸਟਾਕ। ਉਹ ਸ਼ੇਅਰ ਜਿਸ 'ਚ ਤੁਸੀਂ ਪੈਸਾ ਲਾਇਆ ਤੇ ਕਈ ਗੁਣਾ ਹੋ ਗਿਆ। ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਦੁਨੀਆ ਦੇ ਵਿੱਚ, ਜਿਵੇਂ ਕਿ ਵਿਪਰੋ ਹੈ, MRF tyres ਹੈ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਸ਼ੁਰੂਆਤ ਦੇ ਵਿੱਚ ਪੈਸਾ ਲਾਇਆ ਸੀ ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਕਈ ਗੁਣਾ ਹੋ ਗਿਆ, ਉਹਨਾਂ ਦਾ ਪੈਸਾ ਕਈ ਗੁਣਾ ਹੋ ਗਿਆ। ਤਾਂ ਸਮਝਣ ਦੀ ਲੋੜ ਹੈ ਇਹ MULTI-BAGGER STOCK ਤੁਸੀਂ ਕਿਵੇਂ ਸਿਲੈਕਟ ਕਰ ਸਕਦੇ ਹੋ, ਕਿਹੜਾ ਫਾਰਮੂਲਾ ਹੈ ਜਿਹਦੇ ਆਧਾਰ ਦੇ ਉੱਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਬਈ ਇਹ ਸਟਾਕ ਦੇ ਵਿੱਚ ਮੈਂ ਪੈਸਾ ਲਾਉਣਾ, ਆਉਣ ਵਾਲੇ ਟਾਈਮ ਦੇ ਵਿੱਚ ਇਹ ਕਈ ਗੁਣਾ ਹੋ ਸਕਦਾ। ਦੋ ਚੀਜ਼ਾਂ ਉੱਤੇ ਇਹ ਚੀਜ਼ਾਂ ਵਰਕਆਊਟ ਕਰਦੀਆਂ ਵਾ ਕਿ ਕਿਹੜਾ ਸਟਾਕ ਆਉਣ ਵਾਲੇ ਟਾਈਮ 'ਚ ਕਈ ਗੁਣਾ ਹੋਊਗਾ। ਉਹ ਹੈਗਾ, ਪਹਿਲੀ ਚੀਜ਼ ਹੈਗੀ ਆ ਮਾਰਜਿਨ, ਦੂਜੀ ਚੀਜ਼ ਹੈਗੀ ਆ ਕੁਆਂਟੀਟੀ। ਮਾਰਜਿਨ ਦਾ ਮਤਲਬ ਕੀ ਹੈ? ਜਿਵੇਂ ਕਿ ਮਾਰੂਤੀ ਸੁਜ਼ੂਕੀ ਦੀ ਆਪਾਂ ਉਦਾਹਰਨ ਲੈਂਦੇ ਆ। ਜਿਹੜੀ ਮਾਰੂਤੀ ਸੁਜ਼ੂਕੀ ਕੰਪਨੀ ਆ ਉਹ ਗੱਡੀਆਂ ਬਣਾਉਂਦੀ ਹੈ, ਸਵਿਫਟ ਗੱਡੀ ਬਣਾਉਂਦੀ ਹੈ, ਉਹ ਛੋਟੇ ਮਾਰਜਿਨ ਤੇ ਕੰਮ ਕਰਦੀ ਹੈ। ਸਵਿਫਟ ਗੱਡੀ ਆ ਜਿਹੜੀ ਸਸਤੀ ਆ, ਪਰ ਗੱਡੀ ਸਸਤੀ ਹੋਣ ਕਰਕੇ ਵਿਕਦੀ ਜ਼ਿਆਦਾ, ਉਹਦੀ ਜਿਹੜੀ ਕੁਆਂਟੀਟੀ ਆ ਉਹ ਬਹੁਤ ਜ਼ਿਆਦਾ, ਦੀ ਮਾਰਜਿਨ ਘੱਟ ਆ, ਮਾਰਜਿਨ ਬਹੁਤ ਘੱਟ ਆ, ਪਰ ਸੇਲਜ਼ ਬਹੁਤ ਜ਼ਿਆਦਾ ਹੈ, ਨੰਬਰ ਆਫ ਸੇਲਜ਼ ਬਹੁਤ ਜ਼ਿਆਦਾ ਆ, ਮਤਲਬ ਕਿ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਉਸ ਚੀਜ਼ ਨੂੰ ਵੇਚਦੇ ਆ, ਉਸ ਆਧਾਰ ਦੇ ਉੱਤੇ ਕਮਾਈ ਕਰਦੇ ਆ। ਇਹ ਉਹਨਾਂ ਦਾ ਰੂਲ ਆ। ਉਸ ਤੋਂ ਬਾਅਦ ਦੂਸਰੀ ਕੰਪਨੀ ਆ ਜਾਂਦੀ ਜਿਹੜੀ ਕੁਆਂਟੀਟੀ ਦੇ ਉੱਪਰ ਵਰਕ ਕਰਦੀ, ਕੁਆਂਟੀਟੀ ਘੱਟ ਵੇਚਦੀ ਆ, ਠੀਕ ਹੈ, ਨੰਬਰ ਘੱਟ ਵੇਚਦੀ ਆ, ਪਰ ਪ੍ਰੋਫਿਟ ਜਿਹੜਾ ਮਾਰਜਿਨ ਉਹਨਾਂ ਦਾ ਬਹੁਤ ਜ਼ਿਆਦਾ ਵਾ। ਜਿਵੇਂ ਕਿ ਮਰਸੀਡੀਜ਼ ਦੀ ਗੱਲ ਕਰ ਲਓ, ਆਡੀ ਦੀ ਗੱਲ ਕਰ ਲਓ, ਜਾਂ ਤੁਸੀਂ ਕਿਸੇ ਹੋਰ ਰੇਂਜ ਰੋਵਰ ਦੀ ਗੱਲ ਕਰ ਲਓ, ਤਾਂ ਉਹ ਕੰਪਨੀਜ਼ ਕੀ ਕਰਦੀਆਂ, ਗੱਡੀ ਆ ਜਿਹੜੀ ਮਹਿੰਗੀ ਬਹੁਤ ਜ਼ਿਆਦਾ ਬਣਾਉਂਦੀਆਂ, ਠੀਕ ਹੈ, ਜਿਹਦੇ ਵਿੱਚ ਉਹਨਾਂ ਦੀ ਕਮਾਈ ਬਹੁਤ ਜ਼ਿਆਦਾ ਹੋਵੇ ਪਰ ਵੇਚਦੀਆਂ ਘੱਟ ਆ।
ਸਵਿਫਟ ਵਾਂਗੂ ਨਹੀਂ ਵੇਚਦੀਆਂ। ਹੁਣ ਇਮੇਜਿਨ ਕਰੋ, ਸਵਿਫਟ ਗੱਡੀ 20-25 ਲੱਖ ਰੁਪਏ ਦੀ ਵਿਕਣ ਲੱਗ ਜੇ, 30 ਲੱਖ ਰੁਪਏ ਦੀ ਵਿਕਣ ਲੱਗ ਜੇ, ਉਹਨੂੰ ਕਹਿੰਦੇ ਆ ਕਿ ਮਾਰਜਿਨ ਜ਼ਿਆਦਾ ਤੇ ਸੇਲ ਵੀ ਜ਼ਿਆਦਾ। ਪਰ ਇੱਥੇ ਕੀ ਹੁੰਦਾ? ਜਾਂ ਤਾਂ ਮਾਰਜਿਨ ਘੱਟ ਹੋਊਗਾ ਤਾਂ ਸੇਲ ਜ਼ਿਆਦਾ ਹੋਊਗੀ, ਜਾਂ ਸੇਲ ਘੱਟ ਹੋਊਗੀ ਤੇ ਮਾਰਜਿਨ ਜ਼ਿਆਦਾ ਹੋਊਗਾ। ਇਹਨਾਂ ਚੋਂ ਕੋਈ ਇੱਕ ਚੀਜ਼ ਹੋਊਗੀ। ਉਦਾਹਰਨ ਦੇ ਤੌਰ ਤੇ ਆਪਾਂ ਦੋ ਕੰਪਨੀਆਂ ਲਈਆਂ, ਰੇਂਜ ਰੋਵਰ ਤੇ ਮਰੂਤੀ ਸੁਜ਼ੂਕੀ। ਮਰੂਤੀ ਸੁਜ਼ੂਕੀ ਦੇ ਵਿੱਚ ਸੇਲ ਬਹੁਤ ਜ਼ਿਆਦਾ, ਗੱਡੀਆਂ ਲੱਖਾਂ ਦੇ ਵਿੱਚ ਵਿਕ ਜਾਂਦੀਆਂ, ਪਰ ਕਮਾਈ ਕੰਪਨੀ ਨੂੰ ਥੋੜ੍ਹੀ ਆ ਗੱਡੀ ਪਿੱਛੇ। ਤੇ ਰੇਂਜ ਰੋਵਰ ਗੱਡੀ ਵਿੱਚ ਗੱਡੀਆਂ ਘੱਟ ਵਿਕਦੀਆਂ, ਪਰ ਹਰ ਗੱਡੀ ਪਿੱਛੇ ਮਾਰਜਿਨ ਬਹੁਤ ਜ਼ਿਆਦਾ, ਲੱਖਾਂ ਦਾ ਮਾਰਜਿਨ ਆ। ਤਾਂ ਇਹ ਫਰਕ ਆ। ਹੁਣ ਤੁਸੀਂ ਉਹ SHARE ਲੱਭਣਾ ਜਿਹਦੇ ਵਿੱਚ ਮਾਰਜਿਨ ਵੀ ਜ਼ਿਆਦਾ ਹੋਵੇ ਤੇ ਜਿਹਦੇ ਵਿੱਚ ਨੰਬਰ ਆਫ ਸੇਲਜ਼ ਵੀ ਜ਼ਿਆਦਾ ਹੋਵੇ। ਉਹੀ SHARE ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ MULTI-BEGGAR ਸਟਾਕ ਹੋ ਸਕਦਾ। ਜਿਵੇਂ ਉਦਾਹਰਨ ਦਿੰਨਾ, ਐਪਲ ਕੰਪਨੀ ਫੋਨ ਬਣਾਉਂਦੀ ਆ, ਫੋਨ ਓਪੋ ਦੇ ਵੀ ਬਣਦੇ ਆ, ਵੀਵੋ ਦੇ ਵੀ ਬਣਦੇ ਆ। ਹੁਣ ਐਪਲ ਦਾ ਜਿਹੜਾ ਫੋਨ ਆ, ਬਣਦਾ 15-20 ਹਜ਼ਾਰ ਦੇ ਵਿੱਚ ਬਣ ਜਾਂਦਾ, ਪਰ ਵੇਚਦੀ ਕਿੰਨੇ ਨੂੰ ਆ? ਲੱਖ ਰੁਪਏ ਨੂੰ। ਹੈਗੀ ਨਾ ਮਰਸੀਡੀਜ਼ ਰੇਂਜ ਰੋਵਰ ਵਾਲੀ ਗੱਲ? ਪਰ ਮਰਸੀਡੀਜ਼ ਰੇਂਜ ਰੋਵਰ ਦੇ ਵਿੱਚ ਤੇ ਐਪਲ ਦੇ ਵਿੱਚ ਫਰਕ ਇਹ ਆ ਕਿ ਐਪਲ ਬਣਾਉਂਦੀ 20,000 ਚ ਆ, ਵੇਚਦੀ ਵੀ ਲੱਖ ਚ ਆ, ਤੇ ਕੁਆਂਟੀਟੀ ਵੀ ਸਵਿਫਟ ਵਾਂਗੂ ਬਹੁਤ ਜ਼ਿਆਦਾ ਮਾਤਰਾ ਚ ਵੇਚਦੀ ਆ। ਤਾਂ ਕਰਕੇ ਜਿਨ੍ਹਾਂ ਲੋਕਾਂ ਨੇ ਸ਼ੁਰੂਆਤੀ ਤੌਰ ਦੇ ਵਿੱਚ ਐਪਲ ਦੇ ਵਿੱਚ ਪੈਸਾ ਲਗਾਇਆ ਸੀ, ਉਹਨਾਂ ਦਾ ਪੈਸਾ ਕਈ ਹਜ਼ਾਰ ਗੁਣਾ ਹੋ ਗਿਆ। ਇਸੇ ਤਰੀਕੇ ਦੇ ਨਾਲ ਕੁਆਂਟੀਟੀ ਤੇ ਸਹੀ ਸੈਲਿੰਗ ਪ੍ਰਾਈਸ ਜਿਹੜੀ ਕੰਪਨੀ ਦਾ ਹੈਗਾ, ਬਹੁਤ ਵੱਡਾ ਫੈਕਟਰ ਆ ਕਿਸੇ SHARE ਦਾ ਉੱਪਰ ਜਾਣਾ, ਕਿਸੇ SHARE ਦਾ ਦੁੱਗਣਾ, ਤਿੱਗਣਾ, ਚੌਗਣਾ ਹੋਣਾ। ਫਿਰ ਦੂਸਰਾ ਸਭ ਤੋਂ ਵੱਡਾ ਪੁਆਇੰਟ ਜਿਹਦੇ ਕਰਕੇ ਕੋਈ SHARE ਦੁੱਗਣਾ ਤਿੱਗਣਾ ਹੁੰਦਾ, ਉਹ ਹੈਗਾ ਟ੍ਰੈਂਡ, ਆਉਣ ਵਾਲੇ ਟਾਈਮ ਦਾ ਜ਼ਮਾਨਾ। ਜਿਵੇਂ ਕੋਈ ਟਾਈਮ ਸੀਗਾ, 2000 ਸਨ ਦੀ ਗੱਲ ਕਰੀਏ, 1990 ਸਨ ਦੀ ਗੱਲ ਕਰੀਏ, ਤਾਂ ਉਦੋਂ ਨਾਰਮਲ ਕੰਪਨੀਜ਼ ਦੇ ਰੂਟੀਨ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਸ਼ੋਰ ਸਟਾਕ ਖਰੀਦੋ। ਪਹਿਲੀ ਗੱਲ ਤਾਂ ਉਦੋਂ ਜਿਹੜਾ ਸਟਾਕ ਖਰੀਦਣ ਦਾ ਤਰੀਕਾ ਆਫਲਾਈਨ ਹੁੰਦਾ ਸੀਗਾ, ਤਾਂ ਕਿਤੇ ਨਾ ਕਿਤੇ ਡਿਫਰੈਂਸਿਸ ਹੁੰਦੇ ਸੀ, ਜਾਣਾ ਪੈਂਦਾ ਸੀ, ਸਟਾਕ ਖਰੀਦਣਾ ਪੈਂਦਾ ਸੀ, ਫੋਨ ਕਰਨਾ ਪੈਂਦਾ ਸੀ। ਹੁਣ ਸਾਰਾ ਕੁਝ ਆਨਲਾਈਨ ਹੈ, ਐਪਸ ਆ ਤੁਹਾਡੇ ਕੋਲ, ਗਰੋ ਐਪ, ਜ਼ਰੋਦਾ, ਅਪਸਟਾਕਸ, ਕਿੰਨਾ ਕੁਛ ਹੈਗਾ। ਤਾਂ ਆਨਲਾਈਨ ਐਨਾਲਾਈਜ਼ ਕਰਨ ਦੀ ਓਪਰਚੁਨਿਟੀ ਅੱਜ ਤੁਹਾਨੂੰ ਜ਼ਿਆਦਾ ਪੁਰਾਣੇ ਜ਼ਮਾਨੇ ਨਾਲੋਂ। ਪਰ ਹੁਣ ਟ੍ਰੈਂਡ ਬਹੁਤ ਵੱਡਾ ਫੈਕਟਰ ਆ। ਟ੍ਰੈਂਡ ਦਾ ਮਤਲਬ ਕੀ ਹੈ? 2000 ਸਨ ਦੇ ਵਿੱਚ, 1995 ਸਨ ਦੇ ਵਿੱਚ IT ਵੈਬਸਾਈਟਾਂ ਆਉਣੀਆਂ ਸ਼ੁਰੂ ਹੋਈਆਂ ਸੀ, ਟੈਕਨੋਲੋਜੀ ਆਉਣੀ ਸ਼ੁਰੂ ਹੋਈ ਸੀ। ਹੁਣ ਉਦੋਂ ਕਈ ਲੋਕਾਂ ਨੂੰ ਲੱਗਿਆ ਹੋਣਾ, ਯਾਰ ਇਹ ਕੌਣ ਅੱਜ ਮੋਬਾਈਲ ਫੋਨ ਕੌਣ ਯੂਜ਼ ਕਰਦਾ ਅੱਜ ਕੱਲ੍ਹ, ਹਨਾ? ਉਸ ਟਾਈਮ ਦੀ ਗੱਲ ਕਰਦਾ ਮੈਂ, 1995 2000 ਸਨ ਦੀ, ਜਾਂ ਉਦੋਂ IT sector ਦੀ ਗੱਲ ਕਰੀਏ ਜਾਂ ਉਦੋਂ ਸੌਫਟਵੇਅਰ ਦੀ ਗੱਲ ਕਰੀਏ, AI ਦੀ ਗੱਲ ਕਰੀਏ, ਉਸ ਟਾਈਮ 'ਚ ਕੋਈ ਗੱਲ ਕਰੇਗਾ ਤਾਂ ਆਮ ਜਨਤਾ ਦੇ ਮਨ 'ਚ ਕੀ ਹੋਣਾ, ਯਾਰ ਇਹ ਬੜੀਆਂ, ਇਹ ਤਾਂ ਬੇਵਕੂਫ ਹੈ, ਐਵੇਂ ਪੈਸਾ ਲਾਈ ਜਾਂਦੇ, ਵੈਬਸਾਈਟਾਂ ਦੇ ਡੋਮੇਨ ਖਰੀਦੀ ਜਾਂਦੇ ਆ। ਮੈਂ ਉਦਾਹਰਨ ਦਿੰਦਾ, ਇੱਕ pizza.com ਨਾਮ ਦੀ ਵੈਬਸਾਈਟ ਡੋਮੇਨ ਨੇਮ ਸੀਗਾ, ਤਾਂ ਕਿਸੇ ਬੰਦੇ ਨੇ ਉਹਨੂੰ 1992 93 ਵਿੱਚ, ਉਦੋਂ ਜਦੋਂ ਸ਼ੁਰੂ ਹੋਇਆ ਕੰਮ ਵੈਬਸਾਈਟ, ਉਦੋਂ ਖਰੀਦ ਕੇ ਰੱਖ ਲਿਆ। ਉਹਨੇ ਖਣੀ ਕਿੰਨੇ ਮਿਲੀਅਨ ਡਾਲਰ ਦਾ ਉਹਨੂੰ ਬਾਅਦ ਚੋਂ ਵੇਚਿਆ। ਤਾਂ ਮਤਲਬ ਕੀ ਆ, ਟ੍ਰੈਂਡ ਨੂੰ ਟ੍ਰੈਂਡ ਹੋਣ ਤੋਂ ਪਹਿਲਾਂ ਪਹਿਚਾਨਣ ਦੀ ਲੋੜ ਆ, ਫਿਰ ਜਾ ਕੇ ਤੁਸੀਂ ਆਪਦਾ ਪੈਸਾ ਦੁੱਗਣਾ, ਤਿੱਗਣਾ, ਚੌਗਣਾ ਕਰ ਸਕਦੇ ਆ। ਜਿਵੇਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀਆਂ ਚੀਜ਼ਾਂ ਜਿਨ੍ਹਾਂ ਦੇ ਉੱਤੇ ਤੁਹਾਨੂੰ ਪੈਸਾ ਇਨਵੈਸਟ ਕਰਨਾ ਚਾਹੀਦਾ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਟ੍ਰੈਂਡ ਬਣੂਗਾ, ਜਿਵੇਂ ਕਿ AI।
ਇਲੈਕਟ੍ਰਿਕ ਕਾਰਸ, ਐਨਰਜੀ ਦੇ ਵਿੱਚ ਤੁਸੀਂ ਇਨਵੈਸਟ ਕਰ ਸਕਦੇ ਹੋ, ਹੈਲਥ ਕੇਅਰ ਦੇ ਵਿੱਚ ਤੁਸੀਂ ਇਨਵੈਸਟ ਕਰ ਸਕਦੇ ਆ। ਇਨਵੈਸਟਮੈਂਟ ਕਰਨ ਤੋਂ ਪਹਿਲਾਂ ਆਪਦਾ ਸੈਗਮੈਂਟ ਕਲੀਅਰ ਕਰਿਆ ਕਰੋ ਕਿ ਕਿਹੜੇ ਸੈਗਮੈਂਟ ਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ। ਆਪਦਾ ਸੈਗਮੈਂਟਸ ਨੂੰ ਕਲੈਰਿਟੀ ਲੈ ਕੇ ਚੱਲੋ ਕਿ ਬਈ ਜੇ ਮੈਂ ਆਹ ਸੈਗਮੈਂਟ ਜਾ ਰਿਹਾ, ਕੀ ਇਹ ਸੈਗਮੈਂਟ ਦਾ ਫਿਊਚਰ ਹੈਗਾ? ਜਿਵੇਂ energy, health care, electric cars, so ਬਹੁਤ ਇਹੋ ਜਿਹੀਆਂ ਚੀਜ਼ਾਂ ਵਾ, ਜਿਵੇਂ ਸੋਲਰ ਦੇ ਵਿੱਚ ਤੁਸੀਂ ਇਨਵੈਸਟ ਕਰਦੇ ਆ, ਕੰਪਨੀਆਂ ਕਿਹੜੀਆਂ। ਉਸ ਤੋਂ ਬਾਅਦ ਪਹਿਲਾਂ ਸੈਗਮੈਂਟ ਸਿਲੈਕਟ ਹੋਊਗਾ, ਸੈਗਮੈਂਟ ਤੋਂ ਬਾਅਦ ਉਹਦਾ ਟ੍ਰੈਂਡ ਦੇਖਣਾ ਪਊਗਾ, ਕਿਹੜੀ ਦਾ ਟ੍ਰੈਂਡ ਜ਼ਿਆਦਾ ਆ, ਕਿਹੜੀ ਦਾ ਘੱਟ ਆ, ਆਉਣ ਵਾਲਾ ਟਾਈਮ ਕਿਹੜੀ ਇੰਡਸਟਰੀ ਦਾ। ਉਸ ਤੋਂ ਬਾਅਦ ਉਹਦੇ ਵਿੱਚ ਕੰਪਨੀ ਸ਼ਾਰਟਲਿਸਟ ਕਰਨੀਆਂ ਪੈਣਗੀਆਂ। ਫਿਰ ਕੰਪਨੀਜ਼ ਦੇ ਵਿੱਚ ਉਹਨਾਂ ਦੇ ਫੰਡਾਮੈਂਟਲ ਚੈੱਕ ਕਰਨੇ ਪੈਣਗੇ ਕਿ ਉਹਨਾਂ ਦੇ ਬੁੱਕਸ ਕਿਵੇਂ ਆ, ਉਹਨਾਂ ਦੀ ਪ੍ਰੋਫਿਟ ਲਾਸ ਕਿਹੋ ਜਿਹਾ, ਉਹਨਾਂ ਦੇ ਮਾਰਜਿਨਸ ਕਿਹੋ ਜਿਹੇ ਆ, ਕਿ ਉਹਨਾਂ ਦਾ ਮਾਰਜਿਨ ਮਰੂਤੀ ਸੁਜ਼ੂਕੀ ਵਾਲਾ ਕਿ ਘੱਟ ਮਾਰਜਿਨ ਚੀਜ਼ ਵੱਧ ਵੇਚਦੇ ਆ, ਕਿ ਰੇਂਜ ਰੋਵਰ ਵਰਗਾ ਕੀ ਚੀਜ਼ ਘੱਟ ਵੇਚਦੇ ਆ ਤੇ ਮਾਰਜਿਨ ਜ਼ਿਆਦਾ, ਕਿ ਐਪਲ ਵਰਗਾ ਕੀ ਮਾਰਜਿਨ ਵੀ ਜ਼ਿਆਦਾ ਆ ਤੇ ਚੀਜ਼ ਵੀ ਜ਼ਿਆਦਾ ਵੇਚਦੇ ਆ। ਇਹ ਚੀਜ਼ ਤੁਹਾਨੂੰ ਲੱਭਣ ਦੀ ਲੋੜ ਆ ਉਹਨਾਂ ਕੰਪਨੀਜ਼ ਵਿੱਚ, ਜਿਹਨੂੰ ਆਪਾਂ ਫੰਡਾਮੈਂਟਲ ਐਜੂਕੇਸ਼ਨ ਕਹਿੰਦੇ ਆ, fundamental study of stock market ਕਹਿੰਦੇ ਆ। ਤਾਂ fundamental study of stock market ਜੇ ਤੁਸੀਂ ਕਰਨੀ ਆ, ਕੰਪਨੀਜ਼ ਨੂੰ ਇਵੈਲੂਏਟ ਕਰਨਾ ਸਿੱਖਣਾ, ਕਿਹੜੀ ਕੰਪਨੀ 'ਚ ਕੀ ਚੀਜ਼ ਦੇਖਣੀ ਆ ਜਿੱਥੋਂ ਤੁਹਾਨੂੰ ਪਤਾ ਲੱਗੇ ਕਿ ਇਹ ਸ਼ੇਅਰ ਬਾਏ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। SPEAKER SINGH ULO page ਆ ਜੋ ਤੁਹਾਨੂੰ ਫ੍ਰੀ ਆਫ ਕਾਸਟ ਪੰਜਾਬੀ ਭਾਸ਼ਾ ਵਿੱਚ ਸ਼ੇਅਰ ਮਾਰਕੀਟ ਨੂੰ ਸਿਖਾਉਣ ਦੇ ਉੱਪਰ ਉਤਰ ਚੁੱਕਾ ਹੈ। ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਣਗੇ, ਉਹਨਾਂ ਲਈ ਅਸੀਂ ਕਲਾਸਿਸ ਵੀ ਲਾਂਚ ਕਰਾਂਗੇ, ਬਹੁਤ ਘੱਟ ਖਰਚੇ ਤੇ ਕਰਾਂਗੇ, ਜਾਂ ਹੋ ਸਕਦਾ ਫ੍ਰੀ ਆਫ ਕਾਸਟ, ਆਨਲਾਈਨ ਤਾਂ ਫ੍ਰੀ ਆਫ ਕਾਸਟ ਹੀ ਹੋ ਸਕਦੀਆਂ। ਤਾਂ ਜੁੜੇ ਰਹੋ ਇਸ ਪੇਜ ਦੇ ਨਾਲ। ਫ੍ਰੀ ਆਫ ਕਾਸਟ ਪੰਜਾਬੀ ਭਾਸ਼ਾ ਦੇ ਵਿੱਚ FINANCIAL EDUCATION ਜੋ ਪੰਜਾਬ ਦੇ ਵਿੱਚ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ। ਸਭ ਨੇ ਗੱਲਾਂ ਕੀਤੀਆਂ ਬੱਚਿਆਂ ਨੂੰ ਬਾਹਰ ਭੇਜਣ ਦੀਆਂ, ਸਭ ਨੇ ਗੱਲਾਂ ਕੀਤੀਆਂ ਇੱਥੇ ਆਹ ਕਰਨ ਦੀਆਂ, ਚੀਜ਼ਾਂ ਵੇਚਣ ਦੀਆਂ, ਆਪਦੇ ਆਪਦੇ ਪ੍ਰੋਡਕਟ ਵੇਚੇ ਆ। ਸਕੂਲਾਂ ਨੇ ਬੱਚਿਆਂ ਨੂੰ ਸਕੂਲ ਦੇ ਵਿੱਚ ਹਿਸਟਰੀ, ਜੀਓਗ੍ਰਾਫੀ, ਸਾਰਾ ਕੁਝ, ਮੈਥਮੈਟਿਕਸ ਪੜ੍ਹਾਇਆ, ਪਰ ਇਹ ਨਹੀਂ ਪੜ੍ਹਾਇਆ ਕਿ BANK ਦੇ ਵਿੱਚ ਚੈੱਕ ਕਿਵੇਂ ਭਰਨਾ, BANK ਦੇ ਮੈਨੇਜਰ ਨਾਲ ਜਾ ਕੇ ਗੱਲ ਕੀ ਕਰਨੀ ਆ, LOAN ਹੁੰਦਾ ਕੀ ਆ, LOAN ਅਪਲਾਈ ਕਿਵੇਂ ਹੁੰਦਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜੋ ਪੰਜਾਬ ਦੀ ਨੌਜਵਾਨੀ ਨੂੰ ਕਿਸੇ ਨੇ ਸਿਖਾਈਆਂ ਹੀ ਨਹੀਂ, ਪੰਜਾਬੀ ਭਾਸ਼ਾ ਵਿੱਚ ਤਾਂ ਖਾਸ ਕਰਕੇ। ਤਾਂ ਪੰਜਾਬੀ ਭਾਸ਼ਾ ਵਿੱਚ ਸਿਖਾਉਣਾ ਸਾਡਾ ਮਕਸਦ ਆ। ਸਿਖਾਵਾਂਗੇ ਪੰਜਾਬੀ ਭਾਸ਼ਾ ਵਿੱਚ ਤੁਹਾਨੂੰ ਕਿਵੇਂ ਤੁਸੀਂ LOAN ਅਪਲਾਈ ਕਰਨੇ ਆ, ਬੈਂਕਾਂ ਦਾ ਕੰਮ ਕਿਵੇਂ ਕਰਨਾ, ਸ਼ੇਅਰ ਮਾਰਕੀਟ ਕੀ ਹੁੰਦਾ, ਮਿਊਚੁਅਲ ਫੰਡ ਕੀ ਹੁੰਦਾ, ਮਿਊਚੁਅਲ ਫੰਡ ਕਿਹੜਾ ਵਧੀਆ ਰਹੂਗਾ, ਮਿਊਚੁਅਲ ਫੰਡ ਸ਼ੇਅਰ ਮਾਰਕੀਟ 'ਚ ਫਰਕ ਕੀ ਹੁੰਦਾ ਆ, ਇੰਟਰਾਡੇ ਕੀ ਆ, ਟ੍ਰੇਡਿੰਗ ਕੀ ਆ, ਕੈਂਡਲ ਸਟਿਕ ਗ੍ਰਾਫ ਕਿਵੇਂ ਪੜੀਦਾ, ਕਿਵੇਂ ਉਹਦੇ ਵਿੱਚ ਪੈਸਾ ਕਮਾਈਦਾ, ਸਾਰੇ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਕਰਨਾ ਤੁਹਾਨੂੰ ਕੀ ਪੈਣਾ ਹੈ? SPEAKER SINGH ULO ਦੇ ਇਸ ਪੇਜ ਨੂੰ ਹੁਣੇ ਸਬਸਕ੍ਰਾਈਬ ਕਰਨਾ ਪੈਣਾ। ਤਾਂ ਜੁੜੇ ਰਹੋ ਸਾਡੇ ਨਾਲ। ਜੇ ਤੁਹਾਨੂੰ ਫਾਰਮੂਲਾ ਚੰਗਾ ਲੱਗਿਆ, ਤੁਸੀਂ ਜ਼ਰੂਰ ਦੱਸੋ ਇਹੋ ਜਿਹੀਆਂ ਕਿਹੜੀਆਂ ਕੰਪਨੀਆਂ ਆ ਹੁਣ ਇਸ ਟਾਈਮ ਤੇ ਐਪਲ ਵਰਗੀਆਂ, ਜਿਹੜੀਆਂ ਚੀਜ਼ ਬਣਾਉਂਦੀਆਂ ਵੀ ਘੱਟ ਰੇਟ ਤੇ ਆ, ਵੇਚਦੀਆਂ ਮਹਿੰਗੇ ਰੇਟ ਤੇ ਆ ਤੇ ਕੁਆਂਟੀਟੀ ਵੀ ਵੇਚਣ ਦੀ ਬਹੁਤ ਜ਼ਿਆਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਉਹ ਕਿਹੜੀਆਂ ਕੰਪਨੀਆਂ ਆ।